जमीनी पत्रकारिता का जज्बा, कैमरे और माइक से दोस्ती, जनता की आवाज़ बनने का साहस और दबाव के आगे कभी झुकता नहीं। सच दिखाने में हौसला रखता हूँ। आपका अपना अखबार Hoshiarpur Focus, मैं ਰਮਨ ਤੰਗਰਾਲੀਆ।
ਪੰਜਾਬ ਸਰਕਾਰ ਵੱਲੋਂ ਹਰ ਵਰਗ ਦੇ ਲੋਕਾਂ ਲਈ 10 ਲੱਖ ਦਾ ਬਿਹਤ ਬੀਮਾ ਯੋਜਨਾ ਦੇ ਤਹਿਤ ਅੱਜ ਵਾਰਡ ਨੰ. 11 ਦੇ ਵਸਨੀਕਾਂ ਦੀ ਸਹੂਲਤ ਦਾ ਖਿਆਲ ਰੱਖਦਿਆ ਵਾਰਡ ਪ੍ਰਧਾਨ ਮੋਹਨ ਲਾਲ ਤੱਖੀ ਵੱਲੋਂ ਕੈਂਪ ਲਗਾਇਆ ਗਿਆ, ਜਿਸ ਵਿੱਚ ਉਚੇਚੇ ਤੌਰ ਹਲਕਾ ਇੰਚਾਰਜ ਪ੍ਰੋਫੈਸਰ ਮੁਲਤਾਨੀ ਹੋਰਾ ਵੱਲੋਂ ਆਪਣੇ ਸਾਥੀ ਹਰਜੀਤ ਸਿੰਘ ਸਹੋਤਾ ਅਤੇ ਬੈਨੀ ਰਾਣਾ ਆਦਿ ਨੇ ਪੁਹੰਚ ਕੇ ਕੈਂਪ ਦਾ ਜਾਇਜ਼ਾ ਲਿਆ, ਜਿਸ ਵਿੱਚ ਦੇਖਿਆ ਗਿਆ ਆਪ ਵਲੰਟੀਅਰ ਲੋਕਾਂ ਦੀ ਸੁੱਖ ਸਹੂਲਤ ਲਈ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਪ੍ਰੋਫੈਸਰ ਮੁਲਤਾਨੀ ਹੋਰਾ ਨੇ ਕੀ ਕਿਹਾ, ਆਪ ਦੇਖ ਸੁਣ ਲਓ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੂਰੇ ਵਿੱਚ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕੀਤੀ ਗਈ ਹੈ, ਜਿਸ ਦੇ ਅੰਤਰਗਤ ਹਰ ਕਾਰਡ ਧਾਰਕ ਨੂੰ, ਹਰ ਪਰਿਵਾਰ ਨੂੰ 10 ਲੱਖ ਦਾ ਤੱਕ ਦਾ ਇਲਾਜ ਸਰਕਾਰ ਵੱਲੋਂ ਫ੍ਰੀ ਦਿੱਤਾ ਜਾ ਰਿਹਾ ਹੈ। ਉਸ ਦੇ ਤਹਿਤ ਮੁਕੇਰੀਆਂ ਹਲਕੇ ਵਿੱਚ ਵੀ ਥਾਂ ਥਾਂ 'ਤੇ ਕੈਂਪ ਲਗਾ ਕੇ ਇਹ ਕਾਰਡ ਬਣਾਏ ਜਾ ਰਹੇ ਨੇ। ਅੱਜ ਅਸੀਂ ਵਾਰਡ ਨੰਬਰ 11 ਵਿੱਚ ਮੁਕੇਰੀਆਂ ਵਿੱਚ ਕੈਂਪ ਲੱਗਿਆ ਹੋਇਆ, ਉੱਥੇ ਆ ਕੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਅਸੀਂ ਮਿਲੇ ਔਰ ਬੜੀ ਖੁਸ਼ੀ ਹੋਈ ਕਿ ਬੜਾ ਉਤਸ਼ਾਹ ਹੈ ਤਾਂ ਲੋਕਾਂ ਵਿੱਚ, ਲੋਕ ਤੜਾ ਤੜ ਕਾਰਡ ਬਣਾ ਰਹੇ ਨੇ ਔਰ ਸਰਕਾਰ ਦੀ ਇਸ ਸਕੀਮ ਤੋਂ ਬਹੁਤ ਖੁਸ਼ ਨੇ। ਔਰ ਹਰ ਸੀਐਸਸੀ ਸੈਂਟਰ ਜਿੰਨੇ ਮੁਕੇਰੀਆਂ 'ਚ ਹੈਗੇ ਨੇ, ਸਾਡੇ ਵਲੰਟੀਅਰ ਵੀਰ, ਸਾਡੀ ਪਾਰਟੀ ਦੇ ਅਹੁਦੇਦਾਰ ਚਾਰੇ ਪਾਸੇ ਲੱਗੇ ਹੋਏ ਨੇ। ਸੀਐਸਸੀ ਸੈਂਟਰਾਂ ਨਾਲ ਮਿਲ ਕੇ ਸਾਰੇ ਮੁਕੇਰੀਆਂ ਵਿੱਚ ਵੀ ਪੰਜਾਬ ਵਾਂਗੂ ਇਹ ਜਿਹੜੇ ਸਿਹਤ ਕਾਰਡ ਨੇ ਬਣਾਏ ਜਾ ਰਹੇ ਨੇ। ਸੋ ਮੈਂ ਅੱਜ ਜਿਹੜੀ ਇਹ 11 ਨੰਬਰ ਵਾਰਡ ਦੇ ਸਾਡੇ ਇੰਚਾਰਜ ਪ੍ਰਧਾਨ ਸਾਹਿਬ ਮੋਹਨ ਲਾਲ ਜੀ ਤੱਖੀ ਦੀ ਰਹਿਨਮਾਈ ਹੇਠ ਇਹ ਕੈਂਪ ਲੱਗਿਆ ਹੋਇਆ ਔਰ ਮੈਂ ਲੋਕਾਂ ਨੂੰ ਪੁਰਜੋਰ ਅਪੀਲ ਕਰਾਂਗਾ ਕਿ ਤੁਸੀਂ ਜਿੱਥੇ ਵੀ ਕੈਂਪ ਲੱਗਦੇ ਨੇ ਉੱਥੇ ਜਾਂ ਸੀਐਸਸੀ ਸੈਂਟਰ ਸਾਡੇ ਵਲੰਟੀਅਰਸ ਵੀਰਾਂ ਨੂੰ ਮਿਲ ਕੇ ਪਰਚੀ ਲੈ ਕੇ ਉਹਨਾਂ ਸੈਂਟਰਾਂ 'ਚ ਜਾ ਕੇ ਆਪਣੇ ਵੱਧ ਤੋਂ ਵੱਧ ਕਾਰਡ ਬਣਾਓ ਔਰ ਇਸ ਸਕੀਮ ਦਾ ਵੱਧ ਤੋਂ ਵੱਧ ਲਾਭ ਉਠਾਓ।
ਤੇ ਤੁਹਾਡੇ ਵੱਲੋਂ ਐਸਸੀ ਸੈਕਟਰ ਫਰੋਡ ਕੀਤੇ ਗਏ ਨੇ, ਕੁਝ ਲੋਕ ਪੈਸਾ ਲੈ ਰਹੇ 50 ਰੁਪਏ ਜਾਂ ਨੈਵੀਗੇਸ਼ਨ ਕਰਕੇ, ਕੀ ਉਹ ਅਥਾਰਟੀ ਹੈ?
ਬਿਲਕੁਲ ਨਹੀਂ। ਜੇ ਕੋਈ ਪੈਸਾ ਲੈਂਦਾ ਤਾਂ ਸਾਨੂੰ ਇਨਫੋਰਮੇਸ਼ਨ ਦਿਓ। ਸਰਕਾਰ ਵੱਲੋਂ ਇਹ ਟੋਟਲੀ ਫ੍ਰੀ ਹੈਗਾ। ਜਿਹੜੇ ਸੀਐਸਸੀ ਸੈਂਟਰ ਬਣਾ ਰਹੇ ਨੇ, ਉਹਨੂੰ ਸਰਕਾਰ ਪੈਸਾ ਦਊਗੀ। ਸੋ ਇਸ ਲਈ ਕਿਸੇ ਵੀ ਨਾਗਰਿਕ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਵੀ ਪੈਸਾ ਦੇਣ ਦੀ ਕਿਤੇ ਵੀ ਲੋੜ ਨਹੀਂ ਹੈਗੀ। 1 ਰੁਪਈਆ ਵੀ ਕਿਤੇ ਤੁਸੀਂ ਪੇ ਨਹੀਂ ਕਰਨਾ ਔਰ ਤੁਹਾਡਾ ਕਾਰਡ ਬਣ ਜਾਊਗਾ। Thank you.
ਆਈਏ ਤੁਹਾਨੂੰ ਆਪਾਂ 11 ਨੰਬਰ ਵਾਰਡ ਤੋਂ ਸੁਲਝੇ ਹੋਏ ਨੇਤਾਗਣ ਸਾਡੇ ਮੋਹਨ ਲਾਲ ਤੱਖੀ ਜੀ, ਅੱਜ ਇਹਨਾਂ ਦੇ ਵਾਰਡ ਦੇ ਵਿੱਚ ਕਾਰਡ ਬਣ ਰਹੇ ਨੇ 10 ਲੱਖ ਬੀਮੇ ਵਾਲੇ। ਆਓ ਉਹਨਾਂ ਨਾਲ ਇਸ ਸੰਬੰਧ ਤੇ ਦੋ ਗੱਲਾਂ ਕਰੀਏ। ਜੀ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਸਾਰੇ ਪੰਜਾਬ ਵਾਸੀਆਂ ਨੂੰ ਜਿਹੜੀ ਇਹ ਬੀਮਾ ਯੋਜਨਾ ਮਾਨਯੋਗ ਮੁੱਖ ਮੰਤਰੀ ਜੀ 10 ਲੱਖ ਦੀ ਹੈ, ਉਹਨਾਂ ਨੂੰ ਸਾਰੇ ਹੀ ਇਸ ਚੀਜ਼ ਦਾ ਲਾਭ ਲੈ ਰਹੇ ਆ। ਇਸੇ ਲੜੀ ਦੇ ਤਹਿਤ ਅੱਜ ਮਾਨਯੋਗ ਮੁਲਤਾਨੀ ਸਾਹਿਬ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ 11 ਨੰਬਰ ਵਾਰਡ ਦੇ ਵਿੱਚ ਲੋਕਾਂ ਦੇ 10 ਲੱਖ ਦੇ ਬੀਮੇ ਦੇ ਕਾਰਡ ਬਣਾਉਣ ਲਈ ਸਰਕਾਰੀ ਅਮਲਾ ਇੱਥੇ ਪੁੱਜਿਆ ਹੋਇਆ ਔਰ ਅਸੀਂ ਸਾਰੇ ਹੀ ਵਲੰਟੀਅਰ ਸਾਥੀ ਜਿਹੜੇ ਆ, ਲੋਕਾਂ ਨੂੰ ਘਰ ਘਰ ਤੋਂ ਅਪਰੋਚ ਕਰਕੇ ਅਸੀਂ ਇੱਥੇ ਲਿਆ ਰਹੇ ਹਾਂ ਔਰ ਉਹਨਾਂ ਨੂੰ ਉਹਨਾਂ ਦੇ ਜਿਹੜੇ 10 ਲੱਖ ਦਾ ਜਿਹੜਾ ਇਹ ਬੀਮਾ ਯੋਜਨਾ ਹੈਗੀ ਆ, ਉਹਦੇ ਕਾਰਡ ਬਣਾ ਕੇ ਦੇ ਰਹੇ ਹਾਂ। ਔਰ ਇਹ ਬਹੁਤ ਹੀ ਕ੍ਰਾਂਤੀਕਾਰੀ ਸੋਚ ਹੈ ਮਾਨਯੋਗ ਭਗਵੰਤ ਮਾਨ ਜੀ ਦੀ, ਕਿਉਂਕਿ ਜਦੋਂ ਵਿਅਕਤੀ ਦੇ ਉੱਤੇ ਕੋਈ ਤਕਲੀਫ ਆ ਜਾਂਦੀ ਹੈ, ਕੋਈ ਕੁਦਰਤੀ ਮਤਲਬ ਕਿ ਉਹਨੂੰ ਸਰੀਰਕ ਤੌਰ 'ਤੇ ਪਰੇਸ਼ਾਨੀ ਆ ਜਾਂਦੀ ਆ, ਤਾਂ ਕਈ ਵਾਰੀ ਇੱਦਾਂ ਦੀ ਸਥਿਤੀ ਹੁੰਦੀ ਹੈ ਕਿ ਉਹਨਾਂ ਕੋਲ ਪੈਸਾ ਨਹੀਂ ਹੁੰਦਾ। ਪਰ ਮੁੱਖ ਮੰਤਰੀ ਸਾਹਿਬ ਨੇ ਇਹ ਲੋਕਾਂ ਦੀ ਸਮੱਸਿਆ ਦੇ ਉੱਤੇ ਸੱਟ ਮਾਰ ਕੇ, ਯਾਨੀ ਕਿ ਜਿਹੜੀ ਅਸਲ ਸਮੱਸਿਆ ਹੈ ਉਹਦੇ ਉੱਤੇ ਕੰਮ ਕੀਤਾ ਹੈ। ਇਸ ਕਰਕੇ ਅੱਜ ਸਾਰੇ ਹੀ ਪੰਜਾਬ ਵਾਸੀ, ਹਰ ਨਾਗਰਿਕ ਉਹਨਾਂ ਨੂੰ ਇਹ ਗੱਲ ਦੀ ਸਰਾਹਨਾ ਕਰ ਰਿਹਾ ਕਿ ਕਿਸੇ ਨੇ ਸਾਡੇ ਬਾਰੇ ਸੋਚਿਆ। ਔਰ ਬਹੁਤ ਵੱਡੀ ਇਹ ਸੋਚ ਹੈ ਕਿ ਲੋਕ ਅੱਜ ਇਸ ਸਕੀਮ ਨੂੰ ਲੈ ਕੇ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਹੇ ਆ ਕਿ ਅਸੀਂ ਜੇ ਸਾਡੇ 'ਤੇ ਕੋਈ ਇੱਦਾਂ ਦੀ ਮੁਸੀਬਤ ਆ ਵੀ ਜਾਵੇ ਸਰੀਰਕ ਤੌਰ 'ਤੇ, ਤੇ ਅਸੀਂ ਆਪਣਾ ਇਲਾਜ ਕਰਾ ਸਕਦੇ ਹਾਂ। ਇਸ ਲਈ ਸਾਰੇ ਪੰਜਾਬ ਦੇ ਨਾਗਰਿਕ ਇਸ ਗੱਲ ਦੇ ਮੁੱਖ ਮੰਤਰੀ ਜੀ ਦੇ ਧੰਨਵਾਦੀ ਆ।
ਪ੍ਰਧਾਨ ਜੀ, ਜਿੱਦਾਂ ਦੇਖਿਆ ਆਣ ਡਿਆ ਵੀ ਕਈ ਬੰਦੇ ਪਤਾ ਲੱਗਾ ਵੀ ਕੋਈ ਪੈਸੇ ਲੈ ਰਹੇ ਆ, ਸਰਕਾਰ ਵੱਲੋਂ ਕੋਈ ਇਹਦੇ ਤੇ ਕੋਈ ਪੈਸਾ ਲੱਗਦਾ ਕਾਰਡ ਬਣਾਉਣ ਤੇ ਜਾਂ ਨਹੀਂ?
ਜੋ ਸਰਕਾਰ, ਪੰਜਾਬ ਸਰਕਾਰ ਦੇ ਆਦੇਸ਼ ਹੈ, ਜਿਹੜੇ CST ਕੇਂਦਰ ਕਿਸੇ ਨੇ ਪੈਸੇ ਵੀ ਮੰਗੇ ਆ ਤਾਂ ਉਹ ਨਾਗਰਿਕ ਦੀ ਡਿਊਟੀ ਹੈ ਕਿ ਉਹ ਨਾ ਦੇਣ, ਕਿਉਂਕਿ ਉਹਨਾਂ ਨੂੰ ਜਿਹੜੀ ਉਹਨਾਂ ਦੀ ਮਿਹਨਤ ਹੈ ਉਹ ਸਰਕਾਰ ਨੇ ਉਸ ਆਪਣੇ ਆਪ ਟਰਾਂਸਫਰ ਕਰ ਦੇਣੀ ਆ। ਉਹ ਸਰਕਾਰ ਦੁਆਰਾ ਡਿਸਾਈਡਡ ਹੈ। ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਸੈਂਟਰ ਦੇ ਵਿੱਚ ਪੈਸਾ ਦੇਣ ਦੀ ਜ਼ਰੂਰਤ ਨਹੀਂ ਹੈ। ਧੰਨਵਾਦ।
ਕੋਈ ਪੈਸਾ ਲੈ ਵੀ ਕੀ ਕਾਰਵਾਈ ਕੀਤੀ ਜਾਏਗੀ?
ਜੋ ਵੀ ਇਹ ਜੋ ਪਹਿਲੇ ਮਾਨਯੋਗ ਮੁਲਤਾਨੀ ਸਾਹਿਬ ਨੇ ਵੀ ਇਸ ਗੱਲ 'ਤੇ ਚਾਨਣਾ ਪਾਇਆ ਹੈ ਕਿ ਜੇ ਕੋਈ ਪੈਸਾ ਮੰਗਦਾ ਹੈ ਔਰ ਵਿਸ਼ੇਸ਼ ਕਰਕੇ ਇਸ ਕਾਰਡ ਦਾ, ਜਿਹੜਾ ਸਿਹਤ ਯੋਜਨਾ ਦਾ ਕਾਰਡ ਹੈ, ਤੇ ਉਹਦੇ 'ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਇਸ ਗੱਲ ਦਾ CST ਕੇਂਦਰ ਚਲਾਉਣ ਵਾਲੇ ਬੰਦੇ ਧਿਆਨ ਰੱਖਣ।